ਗਏ।
ਹੂੰ
ਫਿਰ ਦੋ ਕੁੜੀਆਂ ਆਈਆਂ ਐਕਟਿਵਾ ਤੋਂ, ਉਹਨਾਂ ਨੇ ਪਾਪਾ ਦੀ ਮਦਦ ਕੀਤੀ, ਪਰ ਕੋਈ ਗੱਡੀ ਨਹੀਂ ਰੋਕਣ ਡਿਆ ਸੀ, ਕੋਈ ਹੈਲਪ ਨਹੀਂ ਕਰਨ ਡਿਆ ਸੀ ਮੇਰੇ ਪਾਪਾ ਦੀ।
ਹੂੰ
ਜੇ ਕੋਈ ਤਾਂ ਰੋਕ ਦਿੰਦਾ ਤਾਂ ਫਿਰ ਮੇਰੇ ਪਾਪਾ ਦੀ ਜਾਨ ਬਚ ਜਾਂਦੀ। ਅਸੀਂ ਖੇਡਦੇ, ਅਸੀਂ ਮਸਤੀ ਕਰਦੇ, ਪਰ ਕਿਸੇ ਨੇ ਨਹੀਂ ਰੋਕਿਆ।
ਹੂੰ।
ਮੈਂ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਚਾਈਨਾ ਡੋਰ ਬੰਦ ਹੀ ਕਰ ਦੋਗੇ ਰੋਜ਼ ਵਾਸਤੇ ਤਾਂ ਫਿਰ ਕੀ ਹੋ ਚੱਲਿਆ ਵਾ? ਕੰਪਨੀਆਂ ਵਾਲਿਆਂ ਨੂੰ ਕਹਿ ਦਿਓ ਜੇ ਇੱਕ ਵਾਰ ਜੇ ਕੁਛ ਦਿਨਾਂ ਵਾਸਤੇ ਕਰਤੀ ਜਾਂ ਫਿਰ ਇੱਕ ਦਿਨ ਵਾਸਤੇ ਕਰਤੀ ਤਾਂ ਫਿਰ ਕੀ ਹੋ ਸਕਦਾ ਵਾ?
ਜਿਹੜੇ ਉਡਾਉਂਦੇ ਨੇ ਜਾਂ ਡੋਰ ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਜੇ ਤੁਸੀਂ ਚਾਈਨਾ ਡੋਰ ਉਡਾਈ ਤਾਂ ਫਿਰ ਜੇ ਤੁਹਾਡੀ ਫੈਮਿਲੀ ਵਿੱਚੋਂ ਕੋਈ ਚਲੀ ਗਿਆ ਤਾਂ ਫਿਰ ਤੁਸੀਂ ਵੀ ਆਪ ਕਹਿਣਾ ਵਾ ਕਿ ਚਾਈਨਾ ਡੋਰ ਬੰਦ ਹੋ ਜਾਏ।
ਜੇ 10 ਮਿੰਟ ਮੇਰੇ ਘਰ ਵਾਲੇ ਦੀ ਹੈਲਪ ਕਰ ਦਿੰਦੇ, ਉਹਨੂੰ ਪਹੁੰਚਾ ਦਿੰਦੇ, ਸ਼ਾਇਦ ਮੇਰਾ ਘਰ ਵਾਲਾ ਬਚ ਜਾਂਦਾ ਅੱਜ।
ਹੂੰ
ਪਰ ਕੋਈ ਨਹੀਂ ਰੁਕਿਆ, ਕਹਿੰਦੇ ਕੋਈ ਨਹੀਂ ਰੁਕਿਆ ਉੱਥੇ। ਉਹ ਵਿਚਾਰੀਆਂ ਨੇ ਤਰਲੇ ਕੱਢਦੀਆਂ ਰਹੀਆਂ ਵਾ। ਜੇ ਕੋਈ 10 ਮਿੰਟ ਸੁਣ ਲੈਂਦਾ, ਫਸਟ ਏਡ ਮਿਲ ਜਾਂਦੀ, ਸ਼ਾਇਦ ਉਹਨਾਂ ਦੀ ਜਾਨ ਬਚ ਜਾਂਦੀ, ਸ਼ਾਇਦ ਇਹਨਾਂ ਦੇ ਪਾਪਾ ਬਚ ਜਾਂਦੇ ਅੱਜ।
ਇੱਕ ਵਾਰ ਫਿਰ ਤੋਂ ਚਾਈਨਾ ਦੀ ਖੂਨੀ ਡੋਰ ਨੇ ਦੋ ਧੀਆਂ ਤੋਂ ਉਸਦਾ ਬਾਪ ਖੋਹ ਲਿਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ, ਤਸਵੀਰਾਂ ਨਹੀਂ ਦੇਖ ਹੁੰਦੀਆਂ ਅਤੇ ਧੀਆਂ ਨੇ ਹੱਥ ਜੋੜ ਕੇ ਸਰਕਾਰ ਕੋਲੋਂ ਮਦਦ ਦੀ ਅਪੀਲ ਕੀਤੀ ਹੈ। ਦੱਸ ਦਈਏ ਕਿ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਡਾਕਟਰ ਸ਼ਮਸ਼ੇਰ ਸਿੰਘ, ਜੋ ਕਿ ਰੋਜ਼ ਦੀ ਤਰ੍ਹਾਂ ਆਪਣੀ ਡਿਊਟੀ ਤੇ ਜਾ ਰਿਹਾ ਸੀ, ਰਸਤੇ ਵਿੱਚ ਪੁਲ ਦੇ ਉੱਪਰ ਉਸਦੇ ਗਲ ਚਾਈਨਾ ਦੇ ਡੋਰ ਪੈ ਜਾਂਦੀ ਹੈ। ਇਸ ਦੇ ਨਾਲ ਉਸਦਾ ਗਲਾ ਵੱਢਿਆ ਗਿਆ ਤੇ ਉਸ ਨੂੰ ਹਸਪਤਾਲ ਲਿਜਾਂਦਾ ਗਿਆ, ਜਿੱਥੇ ਕਿ ਉਸ ਦੀ ਮੌਤ ਹੋ ਗਈ। ਸ਼ਮਸ਼ੇਰ ਸਿੰਘ ਦੀਆਂ ਦੋ ਬੇਟੀਆਂ ਨੇ, ਇੱਕ 5 ਸਾਲ ਦੀ ਤੇ ਇੱਕ ਛੋਟੀ ਹੈ, ਜਿਹਦੇ ਚੱਲਦੇ ਘਰ ਦੇ ਵਿੱਚ ਇਕੱਲਾ ਉਹੀ ਕਮਾਉਣ ਵਾਲਾ ਸੀ। ਤਾਂ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਚਿੰਤਾ ਦੇ ਵਿੱਚ ਨੇ ਕਿ ਹੁਣ ਉਹਨਾਂ ਦੇ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ। ਆਓ ਸੁਣਦੇ ਹਾਂ ਪੀੜਤ ਪਰਿਵਾਰ ਦਾ ਕੀ ਕਹਿਣਾ।
ਅਲਫਾ ਵਨ ਦੇ ਫਲਾਈਓਵਰ 'ਤੇ ਉੱਥੇ ਜਾਣ ਡੇ ਸੀ, ਉੱਥੇ ਕਿਤੇ ਗੁੱਡੀਆਂ ਉੱਡਦੀਆਂ ਪਈਆਂ ਸੀ।
ਹੂੰ
ਉਹ ਗੁੱਡੀ ਦੇ ਨਾਲ ਡੋਰਾ ਅੜੀ ਆ, ਡੋਰਾ ਅੜੀ ਉਹਨਾਂ ਦੇ ਗਲੇ ਦੇ ਵਿੱਚ।
ਹੂੰ
ਗਲੇ ਦੇ ਵਿੱਚ ਉੜਨ ਨਾਲ ਉਹਨਾਂ ਨੇ ਆਪਣਾ ਮੋਟਰਸਾਈਕਲ ਖਿਲਾਰਿਆ ਏ, ਉਹਦੇ ਤੋਂ ਹੈਲਮਟ ਲਾਇਆ ਏ, ਹੈਲਮਟ ਲਾ ਕੇ ਉਂਗਲਾਂ ਨਾਲ ਵੇਖਿਆ ਏ, ਉਂਗਲਾਂ ਨਾਲ ਆ ਡੋਰਾ ਫੜੀ ਆ, ਡੋਰਾ ਫੜ ਕੇ ਸਾਈਡ 'ਤੇ ਰੱਖੀ ਆ ਵੀ ਚੱਲ ਮੈਂ ਡੋਰਾ ਕੱਢ ਲੈਂਦਾ।
ਹੂੰ ਹੂੰ
ਦੂਜੇ ਪਾਸੇ ਗੱਡੀ ਆਈ ਆ, ਗੱਡੀ ਦੇ ਟਾਇਰ ਨਾਲ ਡੋਰਾ ਅੜੀ ਆ।
ਹੂੰ।
ਉਹ ਡੋਰਾ ਅੜਨ ਨਾਲ ਉਹਨਾਂ ਦਾ ਜ਼ਿਆਦਾ ਹੀ ਗਲਾ ਕੱਟਿਆ ਗਿਆ ਵਾ, ਲਹੂ ਲੁਹਾਨ ਹੋਏ ਪਏ ਸੀ।
ਤੁਹਾਨੂੰ ਕਦੋਂ ਫੋਨ ਆਉਂਦਾ ਜਦੋਂ ਤੁਸੀਂ ਜਾ ਕੇ ਦੇਖਿਆ, ਕੀ ਹਾਲਾਤ ਕੀ ਸੀ ਉਹਨਾਂ ਦੇ? ਅਜੇ ਤੱਕ?
ਸਾਨੂੰ ਤਾਂ ਬੜੀ ਦੇਰ ਬਾਅਦ ਫੋਨ ਆਇਆ ਵੀਰ ਜੀ, ਅਸੀਂ ਤਾਂ ਹੋਸਪਿਟਲ ਪਹੁੰਚੇ ਹਾਂ ਅਤੇ ਹੋਸਪਿਟਲ ਵਾਲਿਆਂ ਨੇ ਅਸੀਂ ਪੁੱਛਦੇ ਰਹੇ ਵੀ ਦੱਸ ਦਿਓ ਉਹਨਾਂ ਦੀ ਕੀ ਕੰਡੀਸ਼ਨ ਆ, ਕੀ ਦੱਸ ਦਿਓ ਵੀ ਕੀ ਕੰਡੀਸ਼ਨ।
ਹੂੰ
ਹੋਸਪਿਟਲ ਵਾਲਿਆਂ ਨੇ ਸਾਨੂੰ ਕੁਛ ਨਹੀਂ ਦੱਸਿਆ। ਜਦੋਂ ਉਹਨਾਂ ਦੀ ਡੈੱਡ ਬੋਡੀ ਲਿਆ ਕੇ ਰੱਖ ਦਿੱਤੀ, ਆਂਦੇ ਇਹ ਤਾਂ ਖਤਮ ਹੋ ਚੁੱਕੇ ਨੇ।
ਹੂੰ
ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ। ਇਹਨਾਂ ਬਾਅਦ 'ਚ ਸਾਨੂੰ ਜਿਹੜੀਆਂ ਕੁੜੀਆਂ ਵਿਚਾਰੀਆਂ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਕਿ ਉਹਨਾਂ ਬੇਟੀਆਂ ਦੇ ਜੋ ਵੀ ਸੀ, ਉਹ ਸਾਡੇ ਲਈ ਫਰਿਸ਼ਤਾ ਹੀ ਬਣ ਕੇ ਆਈਆਂ ਸੀ ਦੋ ਜਾਣੀਆਂ, ਜਿਨ੍ਹਾਂ ਨੇ ਮੇਰੇ ਹਸਬੈਂਡ ਨੂੰ ਹੋਸਪਿਟਲ ਪਹੁੰਚਾਇਆ ਵਾ, ਜਿਨ੍ਹਾਂ ਨੇ ਆਪਣੀਆਂ ਚੁੰਨੀਆਂ ਲਾਹ ਕੇ ਉਹਨਾਂ ਦੇ ਗਲ ਨੂੰ ਬੰਨ੍ਹੀਆਂ ਵਾ, ਜਿਨ੍ਹਾਂ ਨੇ ਉਹਨਾਂ ਨੂੰ ਖੂਨ ਰੋਕਣ ਦੀ ਕੋਸ਼ਿਸ਼ ਕੀਤੀ। ਇਹਨਾਂ ਦਾ ਖੂਨ ਜਬ ਇਹਨਾਂ ਦਾ ਮੋਟਰਸਾਈਕਲ, ਕੁੜੀਆਂ ਦੀ ਐਕਟਿਵਾ, ਬੈਗ ਸਾਰਾ ਲਹੂ ਲੁਹਾਨ, ਆਂਦੇ ਪੁੱਲ ਦੇ ਉੱਤੇ ਵੀ ਲਹੂ ਲਹੂ ਹੋਇਆ ਪਿਆ ਵਾ। ਕਿਸੇ ਨੇ ਹੈਲਪ ਨਹੀਂ ਕੀਤੀ। ਜੇ 10 ਮਿੰਟ ਮੇਰੇ ਘਰ ਵਾਲੇ ਦੀ ਹੈਲਪ ਕਰ ਦਿੰਦੇ, ਉਹਨੂੰ ਪਹੁੰਚਾ ਦਿੰਦੇ, ਸ਼ਾਇਦ ਮੇਰਾ ਘਰ ਵਾਲਾ ਬਚ ਜਾਂਦਾ ਅੱਜ।
ਹੂੰ।
ਕੋਈ ਨਹੀਂ ਰੁਕਿਆ, ਕਹਿੰਦੇ ਕੋਈ ਨਹੀਂ ਰੁਕਿਆ ਉੱਥੇ।
ਕੀ ਲੱਗਦਾ ਕਿ ਕੋਈ ਮਦਦ ਕਰ ਦਿੰਦਾ ਜਾਂ ਗੱਡੀ ਖਿਲਾ ਦਿੰਦਾ, ਸ਼ਾਇਦ ਜਾਨ ਬਚ ਜਾਂਦੀ ਉਹਨਾਂ ਦੀ?
ਹਾਂਜੀ, ਰੋਕ ਦਿੰਦੇ ਕੋਈ ਤੇ ਫਿਰ ਭਾਵੇਂ ਬਚ ਜਾਂਦੀ। ਉਹਨਾਂ ਨੇ ਤੇ ਆਪ ਆਪਣੇ ਮੂੰਹੋਂ ਹੀ, ਮੇਰੇ ਹਸਬੈਂਡ ਨੇ ਕਿਹਾ ਮੈਨੂੰ ਹੋਸਪਿਟਲ ਪਹੁੰਚਾ ਦਿਓ, ਮੈਨੂੰ ਹੋਸਪਿਟਲ ਪਹੁੰਚਾ ਦਿਓ, ਪਰ ਕੁੜੀਆਂ ਨੇ ਬਹੁਤ ਤਰਲੇ ਲਏ ਲੋਕਾਂ ਦੇ, ਕਿਸੇ ਨੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ।
ਹੂੰ। ਨਹੀਂ ਖਿਲਾ ਰਿਹਾ।
ਉਹ ਵਿਚਾਰੀਆਂ ਨੇ ਤਰਲੇ ਕੱਢਦੀਆਂ ਰਹੀਆਂ ਵਾ। ਜੇ ਕੋਈ 10 ਮਿੰਟ ਸੁਣ ਲੈਂਦਾ, ਫਸਟ ਏਡ ਮਿਲ ਜਾਂਦੀ, ਸ਼ਾਇਦ ਉਹਨਾਂ ਦੀ ਜਾਨ ਬਚ ਜਾਂਦੀ, ਸ਼ਾਇਦ ਇਹਨਾਂ ਦੇ ਪਾਪਾ ਬਚ ਜਾਂਦੇ ਅੱਜ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਕੋਲੋਂ ਇਹੋ ਹੀ ਮੰਗ ਕਰਦੇ ਆ ਵੀ ਇਹ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ, ਚਾਈਨਾ ਡੋਰ ਨੂੰ ਪੱਕਾ ਹੀ ਬੈਨ ਕਰ ਦਿੱਤਾ ਜਾਵੇ, ਜੋ ਕਿ ਅੱਜ ਅੱਗੇ ਤੋਂ ਕੋਈ ਵੀ ਇਹੋ ਜਿਹਾ ਹਾਦਸਾ ਨਾ ਹੋਵੇ।
ਠੀਕ ਠੀਕ ਹੈ। ਪਾਪਾ ਦਾ ਕੀ ਨਾਂ ਆ?
ਮੇਰੇ ਪਾਪਾ ਦਾ ਨਾਮ ਸ਼ਮਸ਼ੇਰ ਸਿੰਘ ਆ।
ਸ਼ਮਸ਼ੇਰ ਸਿੰਘ। ਤੇ ਕੀ ਹੋਇਆ ਸੀ ਪਾਪਾ ਨੂੰ?
ਜਦੋਂ ਮੇਰੇ ਪਾਪਾ ਜਾਂਦੇ ਸੀ ਅਤੇ ਜਦੋਂ ਉਹਨਾਂ ਦੇ ਇੱਥੇ ਗਲੇ ਲਾਗੇ ਡੋਰ ਲੱਗੀ ਅਤੇ ਉਹਨਾਂ ਨੂੰ ਲੱਗਿਆ ਕਿ ਆਹ ਮੱਛਰ ਹੈਗਾ ਵਾ।
ਹੂੰ। ਹਾਂ।
ਜਦੋਂ ਉਹ ਹੈਲਮਟ ਲਾਉਣ ਲੱਗੇ ਤਾਂ ਫਿਰ ਉਹਨਾਂ ਦੇ ਗਲੇ 'ਤੇ ਆ ਗਈ ਅਤੇ ਫਿਰ ਜੋ ਉਂਗਲੀਆਂ ਤੋਂ ਲਾਹੁਣ ਦੀ ਕੋਸ਼ਿਸ਼ ਕਰਨ ਦੇ ਪਿੱਛੇ ਹੀ ਗੱਡੀ ਆ ਗਈ ਅਤੇ ਫਿਰ ਉਹ ਉੱਤੇ ਫਿਰ ਗੱਡੀ ਵਾਲੇ ਕੇ ਉੱਤੇ ਹੀ ਲਟਕ ਗਏ।
ਹੂੰ। ਹੂੰ।
ਫਿਰ ਦੋ ਕੁੜੀਆਂ ਆਈਆਂ ਐਕਟਿਵਾ ਤੋਂ, ਉਹਨਾਂ ਨੇ ਪਾਪਾ ਦੀ ਮਦਦ ਕੀਤੀ, ਪਰ ਕੋਈ ਗੱਡੀ ਨਹੀਂ ਰੋਕਣ ਡਿਆ ਸੀ, ਕੋਈ ਹੈਲਪ ਨਹੀਂ ਕਰਨ ਡਿਆ ਸੀ ਮੇਰੇ ਪਾਪਾ ਦੀ।
ਹੂੰ।
ਜੇ ਕੋਈ ਤਾਂ ਰੋਕ ਦਿੰਦਾ ਤਾਂ ਫਿਰ ਮੇਰੇ ਪਾਪਾ ਦੀ ਜਾਨ ਬਚ ਜਾਂਦੀ। ਅਸੀਂ ਖੇਡਦੇ, ਅਸੀਂ ਮਸਤੀ ਕਰਦੇ, ਪਰ ਕਿਸੇ ਨੇ ਨਹੀਂ ਰੋਕੀ।
ਹੂੰ। ਕੀ ਲੱਗਦਾ ਲੋਕਾਂ ਨੂੰ ਇਨਸਾਨੀਅਤ ਵਿਖਾਉਣੀ ਚਾਹੀਦੀ ਸੀ, ਖਿਲਾਰ ਕੇ ਗੱਡੀ ਉਹਨਾਂ ਨੂੰ ਹਸਪਤਾਲ ਲੈ ਕੇ ਜਾਣਾ ਚਾਹੀਦਾ ਸੀ?
ਯੈਸ, ਉਹਨਾਂ ਨੂੰ ਲੈ ਕੇ ਜਾਣਾ ਚਾਹੀਦਾ
ਹੂੰ।
ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸੀ। ਮੈਂ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਚਾਈਨਾ ਡੋਰ ਬੰਦ ਹੀ ਕਰ ਦੋਗੇ ਰੋਜ਼ ਵਾਸਤੇ ਤਾਂ ਫਿਰ ਕੀ ਹੋ ਚੱਲਿਆ ਵਾ। ਕੰਪਨੀਆਂ ਵਾਲਿਆਂ ਨੂੰ ਕਹਿ ਦਿਓ ਜੇ ਇੱਕ ਵਾਰ ਜੇ ਕੁਛ ਦਿਨਾਂ ਵਾਸਤੇ ਕਰਤੀ ਜਾਂ ਫਿਰ ਇੱਕ ਦਿਨ ਵਾਸਤੇ ਕਰਤੀ ਤਾਂ ਫਿਰ ਕੀ ਹੋ ਸਕਦਾ ਵਾ।
ਜਿਹੜੇ ਉਡਾਉਂਦੇ ਨੇ ਜਾਂ ਡੋਰ ਦੇ ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਜੇ ਤੁਸੀਂ ਚਾਈਨਾ ਡੋਰ ਉਡਾਈ ਤਾਂ ਫਿਰ ਜੇ ਤੁਹਾਡੀ ਫੈਮਿਲੀ ਵਿੱਚੋਂ ਕੋਈ ਚਲੀ ਗਿਆ ਤਾਂ ਫਿਰ ਤੁਸੀਂ ਵੀ ਆਪ ਕਹਿਣਾ ਵਾ ਕਿ ਚਾਈਨਾ ਡੋਰ ਬੰਦ ਹੋ ਜਾਏ, ਚਾਈਨਾ ਡੋਰ ਬੰਦ ਹੋ ਜਾਏ।
ਕੀ ਕੰਮ ਕੀ ਕਰਦੇ ਸੀ ਇਹ?
ਉਹ ਉਹ ਸ਼ਮਸ਼ੇਰ ਸਿੰਘ ਹਰਤੇਜ ਹਸਪੀਟਲ ਡਾਕਟਰ ਹੈਗੇ ਸੀ, ਮਤਲਬ ਕਰਦੇ ਸੇਵਾ, ਸਟਾਫ ਨਰਸ ਦਾ ਜਿਸ ਤਰ੍ਹਾਂ ਕਰਦੇ ਉਹ ਕਰਦੇ ਸਾਰਾ ਐਮਰਜੈਂਸੀ ਦਾ ਸਾਰਾ ਕੰਮ ਇਹਨਾਂ ਕੋਲ ਸੀਗਾ।
ਕਿੰਨੇ ਬੱਚੇ ਸੀ ਇਹਨਾਂ ਦੇ?
ਇਹਨਾਂ ਦੇ ਦੋ ਗੁੱਡੀਆਂ ਬੱਚੀਆਂ ਛੋਟੀਆਂ ਹੀ ਆ, ਇੱਕ ਦੁੱਧ ਚੋਂਦੀ ਛੋਟੀ 2.5-3 ਸਾਲ ਦੀ ਹੈ, ਦੂਜੀ 7 ਕੁ ਸਾਲ ਦੀ ਹੈ।
ਜਿਹੜੇ ਚਾਈਨਾ ਡੋਰ ਨਾਲ ਜਿਹੜੀ ਪਤੰਗਾਂ ਉਡਾਦੇ ਆ, ਬਾਹਰ ਵੀ ਨਹੀਂ ਹੈਗੀ, ਹਲੇ ਜੂਨ ਮਹੀਨਾ ਚੱਲ ਰਿਹਾ, ਗਰਮੀਆਂ।
ਇਹ ਕੀ ਦੱਸੀਏ ਹੁਣ, ਇਹ ਜਿਹੜੇ ਤੇ ਇੱਕ ਬਹੁਤੇ ਜ਼ਿਆਦਾ ਸ਼ੌਂਕੀ ਆ ਉਹ ਇਹੋ ਜਿਹਾ ਕੰਮ ਕਰਦੇ ਨੇ, ਅਤੇ ਇੰਨਾ ਇਹ ਕੋਈ ਫੰਕਸ਼ਨ ਜਾਂ ਮੇਲਾ ਤਿਉਹਾਰ ਥੋੜ੍ਹਾ ਹੈਗਾ, ਐਵੇਂ ਲੋਕ ਦੁਪਹਿਰੇ ਵਿਹਲੇ ਲੋਕ ਇਹ ਕੰਮਾਂ ਨੂੰ ਤੁਰ ਪੈਂਦੇ ਆ। ਇਹਨਾਂ ਨੂੰ ਚਾਹੀਦਾ ਵੀ ਤੁਸੀਂ ਬਿਲਕੁਲ ਨਾ ਇਹ ਕੰਮ ਕਰੋ, ਹੋਰ ਕੋਈ ਸ਼ੌਂਕ ਪਾਲ ਲਓ। ਇਹ ਕਿਉਂ ਇਹੋ ਜਿਹਾ ਤੁਸੀਂ ਮਤਲਬ ਕੰਮ ਕਰਦੇ ਜੇ? ਅੱਗੋਂ ਪਿੱਛੋਂ ਵੀ ਤੁਸੀਂ ਜੋ ਸਵੇਰ ਤੋਂ ਲੈ ਕੇ ਇੱਥੇ ਵੀ ਵੇਖਿਆ, ਇੱਥੇ ਵੀ ਸਵੇਰੇ ਸਵੇਰੇ ਪਤੰਗਬਾਜ਼ੀ ਹੋਣ ਦੀ ਹੁੰਦੀ ਹੈ, ਸ਼ਰਤਾਂ ਲਾ ਲਾ ਕੇ ਪਤੰਗਬਾਜ਼ੀਆਂ ਕਰਨ ਦਾ, ਲੋਕਾਂ ਦੇ ਗਲੇ ਵੱਢਣ ਦਾ, ਲੋਕਾਂ ਦੇ ਆਹ ਜਿੰਨੇ ਪੰਛੀ ਜਾਨਵਰ ਸਭ ਮਾਰਨ ਦਾ ਹੈ।
ਕੀ ਅਪੀਲ ਕਰਨਾ ਚਾਹੁੰਦੇ ਪ੍ਰਸ਼ਾਸਨ ਨੂੰ ਇਸ ਬਾਰੇ?
ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਹਾਂ ਵੀ ਇੱਕ ਤਾਂ ਆਹ ਚਾਈਨਾ ਡੋਰ ਬੰਦ ਕੀਤੀ ਜਾਵੇ, ਵੱਧ ਤੋਂ ਵੱਧ ਕਰਾਓ, ਸਖਤੀ ਨਾਲ ਕਰਾਓ।
ਦੂਜਾ, ਤੁਸੀਂ ਜੇ ਤੁਹਾਡੇ ਕੋਲ ਨਹੀਂ ਬੰਦ ਹੁੰਦੇ, ਘੱਟ ਤੋਂ ਘੱਟ ਐਲੀਵੇਟਰ ਰੋਡ 'ਤੇ ਤੁਸੀਂ ਸਾਈਡਾਂ 'ਤੇ ਤਾਰਾਂ ਲਾ ਦਿਓ, ਜਿਹੜੀ ਡੋਰ ਉੱਤੋਂ ਦੀ ਲੰਘ, ਜਿਹੜੀ ਮੋਟਰਸਾਈਕਲ 'ਤੇ ਜਾਣ ਵਾਲਾ ਗਰੀਬ ਆਦਮੀ ਆ, ਉਹ ਤਾਂ ਬਚ ਸਕੇ।
ਖੈਰ, ਦੇਖਿਆ ਜਾਵੇ ਤਾਂ ਬੇਸ਼ੱਕ ਇਸ ਖੂਨੀ ਡੋਰ ਦੇ ਉੱਤੇ ਪਾਬੰਦੀ ਲਗਾਈ ਗਈ ਆ, ਪਰ ਦੇਖਿਆ ਜਾ ਰਿਹਾ ਫਿਰ ਵੀ ਇਸ ਦੇ ਉੱਤੇ ਪੱਕੀ ਪਾਬੰਦੀ ਨਾ ਲੱਗਦੇ ਹੋਏ ਆਏ ਦਿਨ ਜਿਹੜੀਆਂ ਕਿ ਇਹਨਾਂ ਚਾਈਨਾ ਡੋਰ ਦੇ ਨਾਲ ਘਟਨਾਵਾਂ ਵੱਧਦੀਆਂ।